ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਲੱਖਾ ਸਿੰਘ ਸਿਧਾਣਾ ਦੀ ਟੀਮ ਵੱਲੋਂ ਮਾਨਸਾ ਜ਼ਿਲ੍ਹੇ ਵਿੱਚ ਇੱਕ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜੋ ਮਾਨਸਾ ਜ਼ਿਲ੍ਹੇ ਦੇ 242 ਪਿੰਡ ਨੇ, ਆਉਣ ਵਾਲੇ 90 ਦਿਨਾਂ ਦੇ ਵਿੱਚ ਵਿੱਚ ਉਹਨਾਂ 242 ਪਿੰਡਾਂ ਦੇ ਅੰਦਰ ਜਾ ਕੇ ਲੋਕਾਂ ਨੂੰ ਇਕੱਠੇ ਕਰਕੇ ਮੀਟਿੰਗਾਂ ਕੀਤੀਆਂ ਜਾਣਗੀਆਂ ਅਤੇ ਉੱਥੇ ਕਮੇਟੀਆਂ ਬਣਾਈਆਂ ਜਾਣਗੀਆਂ ਅਤੇ ਲੋਕਾਂ ਨੂੰ ਜੋ ਪੰਜਾਬ ਦੇ ਮੁੱਦੇ ਨੇ, ਭਖਦੇ ਮੁੱਦੇ ਨੇ, ਉਹਨਾਂ ਪ੍ਰਤੀ ਲਾਮਬੰਦ ਕੀਤਾ ਜਾਊਗਾ। ਇਸ ਮੌਕੇ ਸਾਰਿਆਂ ਨੇ ਪੰਜਾਬ ਨੂੰ ਇੱਕ ਨਵੀਂ ਦਿੱਖ ਦੇਣ ਦਾ ਪ੍ਰਣ ਕੀਤਾ ਅਤੇ ਉਹਨਾਂ ਨੇ ਜੋ ਪੰਜਾਬ ਦੇ ਭਖਦੇ ਮੁੱਦੇ ਨੇ, ਉਹਨਾਂ ਖਿਲਾਫ ਲੜਨ ਲਈ ਲੋਕਾਂ ਨੂੰ ਇਕੱਠੇ ਹੋ ਕੇ ਇੱਕ ਮੰਚ 'ਤੇ ਆਉਣ ਦੀ ਅਪੀਲ ਕੀਤੀ।
ਜ਼ਿਲ੍ਹਾ ਪ੍ਰਧਾਨ ਲੱਖਾ ਸਿਧਾਨਾ ਟੀਮ ਮਾਨਸਾ। ਅੱਜ ਸਾਡੇ ਹਾਊਸ ਦੇ ਵਿੱਚ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਬਹੁਤ ਹੀ ਉੱਭਰਦੇ ਹੋਏ ਮੁੱਦੇ, ਪੰਜਾਬ ਦੇ ਭਖਦੇ ਹੋਏ ਮੁੱਦੇ ਅਸੀਂ ਸ਼ੇਅਰ ਕੀਤੇ ਤੇ ਇੱਕ ਜੋ ਮੈਂਬਰਸ਼ਿਪ ਦੀ ਅਸੀਂ ਸ਼ੁਰੂਆਤ ਕੀਤੀ ਹੈ, ਉਹਦਾ ਅਸੀਂ ਆਗਾਜ਼ ਪੂਰੇ ਹੁੰਮ ਹੁਮਾ ਕੇ ਕਰਤਾ। ਸਾਡੇ ਨਾਲ ਬੀਬੀਆਂ ਦਾ ਜਥਾ ਤੇ ਬਹੁਤ ਉੱਚੇ ਪੱਧਰ ਤੇ ਕੰਮ ਕਰ ਰਿਹਾ ਹੈਗਾ। ਸਾਡੇ ਸ਼ਹਿਰੀ ਪ੍ਰਧਾਨ ਬੀਬੀ ਸੁਖਦੀਪ ਕੌਰ ਜੀ ਤੇ ਨਾਲ ਮੇਰੇ ਮੈਡਮ ਨੇ, ਇਹ ਬੀਡੀਪੀਓ ਦੇ ਅਹੁਦੇ ਤੇ ਕੰਮ ਕਰਿਆ ਇਹਨਾਂ ਨੇ ਤੇ ਹੁਣ ਰਿਟਾਇਰਮੈਂਟ ਲਈ ਹੋਈ ਹੈ। ਇਸ ਕਰਕੇ ਵੀ ਅਸੀਂ ਪੂਰਾ ਆਪਣਾ ਪਰਿਵਾਰ ਦੇ ਤੌਰ ਤੇ ਸਾਰਾ ਸਹਿਯੋਗ ਦੇ ਰਹੇ ਹਾਂ। ਇਸ ਕਰਕੇ ਜਿਹੜਾ ਕੋਈ ਸਾਡੇ ਨਾਲ ਜੁੜਨਾ ਚਾਹੁੰਦਾ ਹੈਗਾ, ਉਹ ਸਾਡੇ ਨਾਲ ਬੀਬੀਆਂ ਦਾ ਜਥਾ ਜੰਗੀ ਪੱਧਰ ਤੇ ਕੰਮ ਕਰ ਸਕਦਾ ਹੈਗਾ। ਨੰਬਰ 9815566371। ਇੱਧਰ ਸਾਡੇ ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ।
ਸੰਦੀਪ ਕੌਰ, ਸ਼ਹਿਰੀ ਪ੍ਰਧਾਨ ਮਾਨਸਾ। ਮੇਰਾ ਨੰਬਰ ਹੈਗਾ ਜੀ 9465987013, 9465987013। ਵੱਧ ਤੋਂ ਵੱਧ ਭੈਣਾਂ ਸਾਡਾ ਸਾਥ ਦੇਣ ਤੇ ਸਾਡਾ ਗਰੁੱਪ ਵੱਡਾ ਕਰਨ।
ਹਾਂਜੀ, ਮੈਂ ਜ਼ਿਲ੍ਹਾ ਸਰਪ੍ਰਸਤ ਮਾਨਸਾ ਜੀ। ਮੇਰਾ ਨੰਬਰ ਹੈਗਾ ਜੀ 9465563199। ਮੇਰੀ ਬੇਨਤੀ ਹੈ ਵੀ ਵੱਧ ਤੋਂ ਵੱਧ ਲੱਖਾ ਸਿਧਾਨਾ ਗਰੁੱਪ ਨਾਲ ਜਿਹੜੀਆਂ ਬੀਬੀਆਂ ਜੁੜਨ ਤੇ ਜੁੜ ਕੇ ਆਪਣੇ ਪੰਜਾਬ ਦੀ ਜਿਹੜੀ ਵਿਗੜੀ ਹੋਈ ਹਾਲਤ ਹੈ, ਇਹਨੂੰ ਸੁਧਾਰਨ ਲਈ ਆਪਾਂ ਮਿਲ ਕੇ ਕੰਮ ਕਰੀਏ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਇੱਕ ਇੱਕ ਹੁੰਦਾ ਹੈ ਤੇ 11 11 ਹੁੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੱਖਾ ਸਿਧਾਣਾ ਟੀਮ ਵੱਲੋਂ ਜੋ ਮੇਰੇ ਸੱਜੇ ਹੱਥ ਬੈਠੇ ਨੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਜੀ, ਖੱਬੇ ਹੱਥ ਬਾਬਾ ਜਸਵਿੰਦਰ ਸਿੰਘ ਜੀ, ਜੋ ਲੱਖਾ ਸਿਧਾਣਾ ਟੀਮ ਦੇ ਸਰਪ੍ਰਸਤ ਨੇ, ਔਰ ਸਾਡੇ ਪਿਛਲੇ ਪਾਸੇ ਸਾਰੇ ਜ਼ਿਲ੍ਹਾ ਪੱਧਰੀ ਆਗੂ ਸਾਹਿਬਾਨ ਖੜ੍ਹੇ ਨੇ। ਅੱਜ ਜ਼ਿਲ੍ਹਾ ਪੱਧਰੀ ਮੀਟਿੰਗ ਮਾਨਸਾ ਵਿਖੇ ਹੋਈ। ਇਹਦੇ ਵਿੱਚ ਅਸੀਂ ਇੱਕ ਪ੍ਰਣ ਕੀਤਾ ਕਿ ਮਾਨਸਾ ਜ਼ਿਲ੍ਹੇ ਦੇ 242 ਦੇ 242 ਪਿੰਡਾਂ ਦੇ ਵਿੱਚ 90 ਦਿਨਾਂ ਦੇ ਵਿੱਚ ਵਿੱਚ ਲੱਖਾ ਸਿਧਾਣਾ ਟੀਮ ਦੀ ਭਰਤੀ ਪੂਰੀ ਕਰ ਦੇਣੀ ਹੈ ਔਰ ਇੱਕ ਮਹੀਨੇ ਦੇ ਵਿੱਚ ਵਿੱਚ ਹਲਕਾ ਕਮੇਟੀਆਂ ਵੀ ਬਣਾ ਦੇਣੀਆਂ ਨੇ। ਔਰ ਪ੍ਰਣ ਕੀਤਾ ਵੀ ਜਿਹੜੇ ਸਾਡੀ ਟੀਮ ਦੇ ਮੁੱਖ ਪੰਜ ਕੰਮ ਨੇ, ਉਹ ਅਸੀਂ ਜ਼ਰੂਰ ਪਹਿਲ ਦੇ ਆਧਾਰ ਤੇ ਪੂਰੇ ਕਰਾਂਗੇ। ਪਹਿਲਾ ਕੰਮ ਹੈ ਪਿੰਡਾਂ ਦੇ ਵਿੱਚ ਕਿਸੇ ਵੀ ਕਿਸਮ ਦਾ ਕਲੇਸ਼ ਹੈ ਤਾਂ ਉਹਦਾ ਰਾਜੀਬੰਦਾ ਕਰਾਉਣਾ, ਸਮਝੌਤੇ ਕਰਾਉਣੇ ਨੇ, ਰੁੱਖਾਂ ਦੀ ਅਸੀਂ ਸੰਭਾਲ ਕਰਨੀ ਹੈ, ਰੁੱਖ ਲਾਉਣੇ ਨੇ ਔਰ ਸਮਾਜ ਸੇਵੀ ਕੰਮ ਕਰਨੇ ਨੇ। ਜਿਹੜੇ ਮੁੱਦੇ ਲੱਖਾ ਸਿੰਘ ਸਿਧਾਣਾ ਉਠਾਉਂਦੇ ਆ, ਉਹਨਾਂ ਨੂੰ ਅਮਲੀ ਜਾਮਾ ਅਸੀਂ ਮਾਨਸਾ ਜ਼ਿਲ੍ਹੇ ਦੀ ਧਰਤੀ ਤੇ ਪਹਿਨਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਭਾਈ ਹਰਜੀਤ ਸਿੰਘ ਮਾਨਸਾ, ਇਹਨਾਂ ਦੇ ਘਰ ਵਿਸ਼ੇਸ਼ ਕਰਕੇ ਜ਼ਿਲ੍ਹਾ ਪੱਧਰੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਸਤਿਕਾਰਯੋਗ ਗਿਆਨੀ ਜਗਮੇਲ ਸਿੰਘ ਜੀ ਨੇ ਦੱਸ ਦਿੱਤਾ ਕਿ 243 ਪਿੰਡਾਂ ਦੇ ਵਿੱਚ ਔਰ 80 ਕੁ ਪਿੰਡ ਸਾਡੇ ਕੋਲੇ ਡੈਲੀਗੇਟ ਬਣ ਚੁੱਕੇ ਹੈ। ਰਹਿੰਦੇ ਜਿਹੜੇ ਪਿੰਡ ਹੈ, ਉਹਨਾਂ ਦੇ ਅਸੀਂ ਚੋਣ ਕਰਨ ਲਈ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ ਕਿ ਅੱਗੇ ਜਿਹੜੀ ਮੈਂਬਰਸ਼ਿਪ ਭਰਨ ਲਈ ਅਸੀਂ ਉਹ ਵਿਚਾਰਾਂ ਕੀਤੀਆਂ ਨੇ। ਦਾਸ ਬੇਨਤੀ ਕਰਦਾ ਹੈ ਕਿ ਅਸੀਂ ਆਪਣੇ ਤੌਰ ਤੇ ਵੀ ਪਿੰਡਾਂ ਤੱਕ, ਸਾਰਿਆਂ ਤੱਕ ਪਹੁੰਚ ਕਰਾਂਗੇ, ਪਰ ਜੇ ਕੋਈ ਕਈ ਵਾਰੀ ਇੱਦਾਂ ਹੁੰਦਾ ਵੀ ਆਪਣੇ ਤੌਰ ਤੇ ਪਹੁੰਚ ਕਰਨੀ ਚਾਹੁੰਦਾ ਹੈ, ਤਾਂ ਸਤਿਕਾਰਯੋਗ ਭਾਈ ਹਰਜੀਤ ਸਿੰਘ ਮਾਨਸਾ ਜ਼ਿਲ੍ਹਾ ਪ੍ਰਧਾਨ, ਇਹਨਾਂ ਦੇ ਨਾਲ ਜ਼ਰੂਰ ਰਾਬਤਾ ਕਰੇ। ਅਸੀਂ ਸਕਰੀਨ ਤੇ ਇਹਨਾਂ ਦਾ ਨੰਬਰ ਦੇਵਾਂਗੇ, ਜਾਂ ਗਿਆਨੀ ਜਗਮੇਲ ਸਿੰਘ ਜੀ ਅਹਿਮਦਪੁਰ, ਇਹਨਾਂ ਦੇ ਨਾਲ ਵੀ ਰਾਬਤਾ ਕਰ ਸਕਦਾ ਹੈ।
ਜਾਂ ਜ਼ਿਲ੍ਹਾ ਪੱਧਰੀ
ਤੇ ਜਾਂ ਜ਼ਿਲ੍ਹਾ ਪੱਧਰੀ ਜਿਹੜੇ ਸਾਡੇ ਕੁਰਸੀਆਂ ਦੇ ਪਿਛਲੇ ਪਾਸੇ ਸਿੰਘ ਖੜ੍ਹੇ ਆ, ਇਹ ਜ਼ਿਲ੍ਹਾ ਪੱਧਰੀ ਸਾਰੇ ਅਹੁਦੇਦਾਰ ਹੈ ਤੇ ਇਹਨਾਂ ਨਾਲ ਵੀ ਰਾਬਤਾ ਕਰ ਸਕਦਾ ਹੈ। ਮੈਂ ਦੂਸਰੀ ਬੇਨਤੀ ਕਰਦਾ ਕਿ ਜੇ ਕਿਸੇ ਨੇ ਆਪਣੇ ਪਿੰਡ ਪੱਧਰ ਤੇ ਨੈਤਿਕ ਸਿੱਖਿਆ ਦੇਣ ਲਈ ਬੱਚਿਆਂ ਨੂੰ ਗੁਰਮਤਿ ਦਾ ਕੋਈ ਕਲਾਸ ਲਗਾਉਣੀ ਚਾਹੁੰਦੇ ਆ ਪਿੰਡ, ਉਹ ਸਾਡੇ ਨਾਲ, ਭਾਈ ਹਰਜੀਤ ਸਿੰਘ ਨਾਲ, ਜਗਮੇਲ ਸਿੰਘ ਨਾਲ, ਸਾਡੇ ਕਿਸੇ ਵੀ ਸਿੰਘ ਨਾਲ ਰਾਬਤਾ ਕਰੋ। ਅਸੀਂ ਵਿਸ਼ੇਸ਼ ਕਰਕੇ ਲੱਖਾ ਸਿੰਘ ਸਿਧਾਣਾ ਦੀ ਟੀਮ ਵੱਲੋਂ ਔਰ 5 ਦਿਨਾਂ ਕੈਂਪ ਰੱਖਾਂਗੇ, 5 ਦਿਨਾਂ ਦਾ, ਜਿਹਦੇ ਵਿੱਚ ਗੁਰੂ ਦੀ ਬਾਣੀ ਦੀ ਸਿੱਖਿਆ, ਗੁਰ ਇਤਿਹਾਸ ਦੀ ਸਿੱਖਿਆ ਦਿੱਤੀ ਜਾਇਆ ਕਰੇਗੀ। ਜੇ ਕੋਈ ਵੀ ਰਖਾਉਣਾ ਚਾਹੁੰਦਾ ਕੈਂਪ, 5 ਦਿਨਾਂ ਦਾ ਕੈਂਪ ਤੇ ਗੁਰਮਤਿ ਦੀ ਸਿੱਖਿਆ ਦਿੱਤੀ ਜਾਇਆ ਕਰੇਗੀ ਲੱਖਾ ਸਿੰਘ ਸਿਧਾਣਾ ਦੀ ਟੀਮ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।